ਕਹਿੰਦਾ ਰੱਬ ਕਰੇ ਕਿਸੇ ਨਾਲ ਨਾ ਹੋਵੇ ਜੋ ਕਿਸਮਤ ਮੇਰੇ ਨਾਲ ਕਰ ਗਈ। ਅੱਛਾ। ਮੇਰਾ ਝੂਠਾ ਹਾਸਾ ਵੇਖ ਕੇ ਲੋਕੀ ਕਹਿੰਦੇ ਨੇ ਯਾਰ ਜ਼ਿੰਦਗੀ ਹੋਵੇ ਤਾਂ ਇਹਦੇ ਵਰਗੀ। ਕਿ ਉਹ ਕੀ ਜਾਣਨ ਦੁੱਖਾਂ ਨੂੰ ਲੁਕਾਉਣ ਲਈ ਹੱਸਣਾ ਪੈਂਦਾ ਏ। ਜੇ ਕੋਈ ਪੁੱਛੇ ਕੀ ਹਾਲ ਆ, ਮੈਂ ਕਹਿ ਦਿੰਦਾ ਵਧੀਆ, ਹੁੰਦਾ ਤਾਂ ਨਹੀਂ ਪਰ ਦੱਸਣਾ ਪੈਂਦਾ ਏ। ਕਿ ਹੁਣ ਦਿਲ ਪੱਥਰ ਹੋ ਗਿਆ, ਫਰਕ ਨਹੀਂ ਪੈਂਦਾ, ਜਿਹਨੇ ਕੱਲ੍ਹ ਛੱਡਣਾ ਉਹ ਅੱਜ ਛੱਡ ਜੇ। ਅੱਛਾ। ਮੈਂ ਅੰਦਰੋਂ ਕਿੰਨਾ ਕੁ ਟੁੱਟਿਆ ਇਹ ਤਾਂ ਮੈਂ ਜਾਣਦਾ, ਮਜਾਲ ਆ ਕੋਈ ਚਿਹਰੇ ਤੋਂ ਜੱਜ ਕਰ ਜੇ। ਕਿ ਮੈਂ ਅੰਦਰੋਂ ਕਿੰਨਾ ਕੁ ਟੁੱਟਿਆ ਇਹ ਤਾਂ ਮੈਂ ਜਾਣਦਾ, ਮਜਾਲ ਆ ਕੋਈ ਚਿਹਰੇ ਤੋਂ ਜੱਜ ਕਰ ਜੇ। ਕਿ ਰੱਬ ਦੇ ਤਰਲੇ ਕੱਢ ਲੂੰਗਾ, ਕਿਸੇ ਬੰਦੇ ਮੂਹਰੇ ਅਪੀਲ ਮੈਂ ਨਹੀਂ ਕਰਨੀ। ਅੱਛਾ। ਗੱਲ ਕੱਲੀ ਕੱਲੀ ਦਿਲ ਅੰਦਰ ਦੱਬ ਲੈਣੀ ਆ, ਕਿਸੇ ਦੇ ਅੱਗੇ ਰਿਵੀਲ ਮੈਂ ਨਹੀਂ ਕਰਨੀ। ਕਿ ਮੈਂ ਕਿੰਨਾ ਰੋਇਆ ਇਹ ਤਾਂ ਰਾਤਾਂ ਜਾਣਦੀਆਂ, ਹੋ ਨਹੀਂ ਸਕਦਾ ਮੁੰਡਾ ਕਿਸੇ ਦੇ ਅੱਗੇ ਅੱਖ ਭਰ ਜੇ। ਕਿ ਮੈਂ ਅੰਦਰੋਂ ਕਿੰਨਾ ਕੁ ਟੁੱਟਿਆ ਇਹ ਤਾਂ ਮੈਂ ਜਾਣਦਾ, ਮਜਾਲ ਆ ਕੋਈ ਚਿਹਰੇ ਤੋਂ ਜੱਜ ਕਰ ਜੇ।
ਹੋ ਬੜੇ ਸਹਿ ਲਏ ਨੇ ਦੁੱਖ ਨੀ, ਮੈਂ ਦਿਲ ਤੇ ਨਾ ਪਾਈ ਕਦੇ ਖੱਪ ਜੱਟ ਨੇ, ਕਦੇ ਬਹਿ ਕੇ ਗਿਣੀ।